ਪੰਜਾਬ ਦੇ ਵਿੱਚ ਅੱਜ ਚੋਣ ਪ੍ਰਚਾਰ ਦਾ ਲਾਸਟ ਦਿਨ ਆ, ਉਸ ਤੋਂ ਬਾਅਦ 1 ਜੂਨ ਨੂੰ ਵੋਟਾਂ ਪੈਣੀਆਂ ਨੇ, ਫਿਰ 4 ਜੂਨ ਨੂੰ ਨਤੀਜੇ ਆਉਣੇ ਨੇ।
ਮਾਲੀ ਲਈ ਉਹ ਕੰਮ ਸਭ ਤੋਂ ਔਖਾ ਹੁੰਦਾ ਵੀ ਉਹਨੂੰ ਆਪਦਾ ਬੂਟਾ ਲਾਇਆ ਹੋਇਆ ਪੱਟਣਾ ਪੈਂਦਾ ਹੈ। ਤੇ ਆਮ ਆਦਮੀ ਪਾਰਟੀ ਦਾ ਬੂਟਾ ਅਸੀਂ ਲਾਇਆ ਸੀ ਤੇ ਉਹ ਪੁੱਟਣਾ ਸਾਨੂੰ ਵੀ ਔਖਾ ਸੀ, ਪਰ ਜਦੋਂ ਬੂਟਿਆਂ ਨੂੰ ਸੋਖ ਲੱਗ ਜਾਂਦੇ ਤਾਂ ਪੱਟਣੇ ਹੀ ਪੈਂਦੇ। ਮੀਤ ਮੇਰਾ ਛੋਟਾ ਭਾਈ, ਖਹਿਰਾ ਸਾਹਿਬ ਮੇਰੇ ਬੜੇ ਭਰਾ। ਬੀਜੇਪੀ ਦਾ ਜਿਹੜਾ ਏਜੰਡਾ ਹੈ, ਪਿਓਰਲੀ ਧਾਰਮਿਕ ਦੇ ਤੌਰ ਤੇ ਚੱਲ ਰਿਹਾ ਹੈ ਔਰ ਧਰਮ ਦੇ ਨਾਮ ਤੇ ਜਿਹੜੀ ਰਾਜਨੀਤੀ ਹੁੰਦੀ ਹੈ, ਬੜੀ ਲੰਬੀ ਨਹੀਂ ਪ੍ਰਫੁੱਲਤ ਹੁੰਦੀ। ਜਿਹੜਾ ਅੱਜ ਬੀਜੇਪੀ ਦੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਰਾਮ ਨੂੰ ਅਸੀਂ ਲਿਆਏ ਹਾਂ, ਤਾਂ ਮੈਂ ਤਾਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਰਾਮ ਨੂੰ ਤੁਸੀਂ ਕਿੱਥੋਂ ਲੈ ਕੇ ਆਏ ਹੋ? ਕਦੇ ਉਹ ਭਾਸ਼ਾ ਬਦਲਦੇ ਨੇ ਆਪਦੀ ਕਿ ਰਾਮ ਨੂੰ ਅਸੀਂ ਲੈ ਕੇ ਆਏ, ਝੌਂਪੜੀ ਚੋਂ ਲੈ ਕੇ ਮਹਿਲ 'ਚ ਬਿਠਾਤਾ। ਤਾਂ ਜਿਨ੍ਹਾਂ ਨੇ ਸਾਨੂੰ ਮਹਿਲ ਬਖਸ਼ੇ ਨੇ, ਸਾਨੂੰ ਘਰ ਬਖਸ਼ੇ ਨੇ, ਉਹਨਾਂ ਨੂੰ ਤੁਸੀਂ ਮਹਿਲ 'ਚ ਬਿਠਾਉਣ ਵਾਲੇ ਕੌਣ ਹੋ? ਅੱਜ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹ ਕਾਂਗਰਸੀ ਨੇ, ਅੱਜ ਬੀਜੇਪੀ ਦੇ ਕੈਂਡੀਡੇਟ ਨੇ, ਉਹ ਕਾਂਗਰਸੀ ਨੇ। ਤਾਂ ਮੈਂ ਤਾਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਲੜੇ ਜਿਹੜਾ ਮਰਜ਼ੀ, ਜਿੱਤੂ ਕਾਂਗਰਸੀ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਅੱਜ ਚੋਣ ਪ੍ਰਚਾਰ ਦਾ ਲਾਸਟ ਦਿਨ ਆ, ਉਸ ਤੋਂ ਬਾਅਦ 1 ਜੂਨ ਨੂੰ ਵੋਟਾਂ ਪੈਣੀਆਂ ਨੇ, ਫਿਰ 4 ਜੂਨ ਨੂੰ ਨਤੀਜੇ ਆਉਣੇ ਨੇ। ਸੋ ਭਵਾਨੀਗੜ੍ਹ 'ਚ ਮੌਜੂਦ ਆ ਸੁਖਪਾਲ ਸਿੰਘ ਖਹਿਰਾ, ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਅੱਜ ਰੋਡ ਸ਼ੋਅ ਕੱਢ ਰਹੇ ਨੇ। ਤਸਵੀਰਾਂ ਦਿਖਾਵਾਂਗੇ, ਤਸਵੀਰਾਂ ਦਿਖਾਵਾਂਗੇ ਕਿ ਗੱਡੀ 'ਚ ਬੈਠੇ ਨੇ, ਇੱਥੋਂ ਕਾਫਲਾ ਜਿਹੜਾ ਰੋਡ ਸ਼ੋਅ ਉਹ ਸ਼ੁਰੂ ਹੋ ਰਿਹਾ। ਸੋ ਲਗਾਤਾਰ ਆਮ ਆਦਮੀ ਪਾਰਟੀ ਤੋਂ ਉਮੀਦਵਾਰ 2017 ਤੋਂ ਦਿਨੇਸ਼ ਬਾਂਸਲ ਸਨ, ਉਸ ਤੋਂ ਬਾਅਦ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ, ਸਾਡੇ ਨਾਲ ਮੌਜੂਦ ਨੇ। ਬਾਂਸਲ ਸਾਹਿਬ, ਰੋਡ ਸ਼ੋਅ ਕੱਢਿਆ ਜਾ ਰਿਹਾ ਸੁਖਪਾਲ ਸਿੰਘ ਖਹਿਰਾ ਵੱਲੋਂ, ਕਿਵੇਂ ਦਾ ਰੁਝਾਨ, ਕਿਵੇਂ ਦਾ ਲੱਗ ਰਿਹਾ ਸੰਗਰੂਰ ਦਾ?
ਰੁਝਾਨ ਪੂਰਾ ਹੱਲਾ ਚੱਲ ਰਿਹਾ ਹੈ, ਦੇਖੋ ਤੁਸੀਂ, ਔਰ ਮਾਹੌਲ ਇੱਕ ਤਰਫਾ ਜਿਹੜਾ ਭਵਾਨੀਗੜ੍ਹ 'ਚ ਅੱਜ ਬਣ ਰਿਹਾ ਹੈ ਔਰ ਮੈਂ ਸਮਝਦਾ ਕਿ ਵੱਡੀ ਜਿੱਤ ਵੱਲ ਸੁਖਪਾਲ ਸਿੰਘ ਖਹਿਰਾ ਚੱਲ ਰਹੇ ਨੇ।
ਠੀਕ ਹੈ।
ਕਿਉਂਕਿ ਤੁਸੀਂ ਪਹਿਲਾਂ ਵੀ ਦੇਖੋ, ਤਿੰਨ ਵਾਰ ਬੰਦਾ ਐਂਟੀ ਗਵਰਨਮੈਂਟ ਜਿੱਤਦਾ ਹੈ ਤੇ ਵਿਧਾਨ ਸਭਾ ਦੇ ਵਿੱਚ ਮੁੱਦੇ ਚੱਕੇ ਜਾਂਦੇ ਨੇ ਔਰ ਲੋਕਾਂ ਦੀ ਇਹੀ ਪਸੰਦ ਬਣੀ ਹੋਈ ਹੈ ਵੀ ਜਿਹੜਾ ਬੰਦਾ ਮੁੱਦੇ ਚੱਕਦਾ ਹੈ, ਜਿਹੜਾ ਪੰਜਾਬ ਦੀ ਰਾਖੀ ਕਰ ਸਕਦਾ ਹੈ, ਉਹਨੂੰ ਅਸੀਂ ਲੋਕ ਸਭਾ ਭੇਜਾਂਗੇ।
ਠੀਕ ਹੈ, ਕੀ ਲੱਗਦਾ ਤੁਹਾਨੂੰ, ਤੁਸੀਂ 2017 ਚ ਚੋਣ ਵੀ ਲੜੀ, ਉਸ ਤੋਂ ਬਾਅਦ ਤੁਸੀਂ ਨਾਰਾਜ਼ ਹੋਏ ਆਮ ਆਦਮੀ ਪਾਰਟੀ ਤੋਂ, ਫਿਰ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ, ਕੀ ਲੱਗਦਾ ਆਮ ਆਦਮੀ ਪਾਰਟੀ ਦਾ ਸਿਸਟਮ ਠੀਕ ਨਹੀਂ ਲੱਗਿਆ ਸੀ ਤੁਹਾਨੂੰ?
ਕੋਈ ਨਾਰਾਜ਼ਗੀ ਵਾਲਾ ਵਿਸ਼ਾ ਨਹੀਂ ਹੁੰਦਾ ਪਾਰਟੀਆਂ ਤੋਂ, ਗੱਲ ਇੱਜ਼ਤ ਤੇ ਮਾਨ ਦੀ ਹੁੰਦੀ ਹੈ। ਜਦੋਂ ਲੋਕ ਕਹਿੰਦੇ ਨੇ ਤੁਹਾਨੂੰ ਟਿਕਟ ਨਹੀਂ ਮਿਲੀ ਹੈਗੀ, ਤਾਂ ਮੈਂ ਤਾਂ ਆਮ ਆਦਮੀ ਪਾਰਟੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਇਹਨਾਂ 'ਚੋਂ ਇੱਕ ਵੀ ਬੰਦਾ ਮੈਨੂੰ ਕਹਿ ਦੇ ਵੀ ਮੈਂ ਇਹਨਾਂ ਨੂੰ ਟਿਕਟ ਮੰਗਣ ਗਿਆ ਸੀ।
ਠੀਕ ਹੈ।
ਇਹਨਾਂ ਨੇ 17 'ਚ ਵੀ ਮੈਨੂੰ ਆ ਕੇ ਕਿਹਾ ਸੀ ਵੀ ਤੁਹਾਨੂੰ ਟਿਕਟ ਦੇਣੀ ਹੈ, ਮੈਂ ਕਿਹਾ ਜੀ ਦੇ ਦਿਓ। 22 'ਚ ਮੈਂ ਨਹੀਂ ਟਿਕਟ ਵਾਸਤੇ ਅਪਰੋਚ ਕੀਤੀ, ਪਾਰਟੀ ਨੇ ਮੈਨੂੰ ਕਿਹਾ ਸੀ। ਪ੍ਰੋਬਲਮ ਕਿੱਥੇ ਹੁੰਦੀ ਹੈ? ਜਦੋਂ ਤੁਹਾਡੇ ਤੋਂ ਇੱਕ ਫੰਕਸ਼ਨ ਰਖਾ ਲਿਆ ਜਾਂਦਾ ਹੈ ਕਹਿ ਕੇ ਵੀ ਤੁਸੀਂ ਮਹਾਜਨ ਹੋ, ਮਹਾਜਨ ਪਰਿਵਾਰ ਚੋਂ, ਵਪਾਰੀ ਪਰਿਵਾਰ ਦੇ ਵਿੱਚੋਂ, ਤੁਸੀਂ ਵਪਾਰੀਆਂ ਦਾ, ਮਹਾਜਨਾਂ ਦਾ ਪ੍ਰੋਗਰਾਮ ਕਰਾ ਸਕਦੇ ਹੋ, ਮੇਰੇ ਫੇਵਰੇਟ ਨੇ ਸਤਿੰਦਰ ਜੈਨ, ਉਹਨਾਂ ਨੇ ਉਸ ਪ੍ਰੋਗਰਾਮ ਦੇ ਵਿੱਚ ਆਉਣਾ ਤੇ ਉਸ ਪ੍ਰੋਗਰਾਮ ਦੇ ਵਿੱਚੋਂ ਚੱਲਦੇ ਪ੍ਰੋਗਰਾਮ 'ਚ ਇੱਕ ਟਿਕਟ ਅਨਾਉਂਸ ਕਰ ਦਿੱਤੀ ਜਾਂਦੀ ਹੈ ਧੱਕੇ ਨਾਲ, ਤਾਂ ਮੈਨੂੰ ਉਹ ਧੱਕਾ ਨਹੀਂ ਸਮਝ ਆਇਆ ਸੀ। ਤੇ ਬਾਕੀ ਹਮੇਸ਼ਾ ਇੱਕ ਗੱਲ ਚੱਲਦੀ ਹੁੰਦੀ ਹੈ ਵੀ ਧੜ ਨਾਲੋਂ ਧੜਾ ਚੰਗਾ, ਤਾਂ ਜਿੱਥੇ ਮੇਰੇ ਸਾਥੀ ਸੀ ਉੱਥੇ ਮੈंने ਜਾਣਾ ਸੁਭਾਵਿਕ ਸੀ। ਹਾਂ, ਤਾਂ ਕੋਈ ਨਾਰਾਜ਼ਗੀ ਵਾਲਾ ਵਿਸ਼ਾ ਨਹੀਂ ਹੁੰਦਾ ਹੈਗਾ। ਮਾਲੀ ਲਈ ਉਹ ਕੰਮ ਸਭ ਤੋਂ ਔਖਾ ਹੁੰਦਾ ਵੀ ਉਹਨੂੰ ਆਪਦਾ ਬੂਟਾ ਲਾਇਆ ਹੋਇਆ ਪੱਟਣਾ ਪੈਂਦਾ। ਤੇ ਆਮ ਆਦਮੀ ਪਾਰਟੀ ਦਾ ਬੂਟਾ ਅਸੀਂ ਲਾਇਆ ਸੀ ਤੇ ਉਹ ਪੁੱਟਣਾ ਸਾਨੂੰ ਵੀ ਔਖਾ ਸੀ, ਪਰ ਜਦੋਂ ਬੂਟਿਆਂ ਨੂੰ ਸਿਉਂਖ ਲੱਗ ਜਾਂਦੇ ਤਾਂ ਪੱਟਣੇ ਵੀ ਪੈਂਦੇ ਨੇ।
ਠੀਕ ਹੈ, ਬਿਲਕੁਲ। ਹੁਣ ਕਿਵੇਂ ਲੱਗਦਾ ਲੋਕ ਸਭਾ ਹਲਕਾ ਸੰਗਰੂਰ ਤੋਂ ਮੀਤ ਹੇਅਰ ਨੇ ਮੈਦਾਨ 'ਚ, ਮੌਕੇ ਦੀ ਪੰਜਾਬ ਸਰਕਾਰ ਆ, ਸਰਕਾਰ ਦੀ ਕਾਰਗੁਜ਼ਾਰੀ ਨੂੰ ਵੋਟਾਂ ਕਿੰਨੀਆਂ ਕੁ ਪੈਣ ਵਾਲੀਆਂ ਨੇ, ਕੀ ਲੱਗਦਾ ਤੁਹਾਨੂੰ?
ਮੀਤ ਮੇਰਾ ਛੋਟਾ ਭਾਈ, ਖਹਿਰਾ ਸਾਹਿਬ ਮੇਰੇ ਬੜੇ ਭਰਾ। ਤਾਂ ਮਸਲਾ ਇੱਥੇ ਲੜਾਈ ਦਾ ਵੀ ਤੁਸੀਂ ਜਿੱਥੇ ਖੜੇ ਹੋ ਤਾਂ 100% ਖੜੋ, ਵਿੱਚ ਬਹਿ ਕੇ ਬਾਗੀ ਹੋਣ ਨਾਲੋਂ, ਵਿਰੋਧੀ ਹੋਣ ਨਾਲੋਂ, ਦਾਗੀ ਹੋਣ ਨਾਲੋਂ ਸਾਫ ਸੁਥਰੀ ਛਵੀ ਲੈ ਕੇ ਇੱਕ ਪਾਸੇ ਖੜ ਜਾਓ, ਜ਼ਿਆਦਾ ਚੰਗਾ ਹੈ। ਆਮ ਆਦਮੀ ਪਾਰਟੀ 'ਚ ਬਹੁਤ ਸਾਰੇ ਲੋਕ ਅੱਜ ਵੀ ਬੈਠੇ ਨੇ ਜਿਹੜੇ ਵਿੱਚ ਬਹਿ ਕੇ ਵਿਰੋਧ ਕਰ ਰਹੇ ਨੇ, ਤਾਂ ਉਹ ਦਾਗੀ ਲੋਕ ਨੇ, ਅੱਜ ਉਹ ਚੇਅਰਮੈਨੀ ਦਾ ਸੁੱਖ ਭੋਗ ਰਹੇ ਨੇ, ਪਰ ਪਾਰਟੀ ਨੂੰ ਨਹੀਂ ਪਤਾ ਹੈਗਾ। ਉਹਨਾਂ ਬਾਗੀਆਂ ਨੇ ਇੱਕ ਮੀਟਿੰਗ ਕੀਤੀ ਸੀ 2022 ਦੇ ਚੋਣਾਂ 'ਚ, ਕਹਿੰਦੇ ਸਾਰੇ ਆਜ਼ਾਦ ਖੜੇ ਹੋ ਜਾਓ, ਤੇ ਅੱਜ ਉਹ ਸਾਰੇ ਅੱਜ ਚੇਅਰਮੈਨੀਆਂ ਦਾ ਸੁੱਖ ਭੋਗ ਰਹੇ ਨੇ। ਤਾਂ ਮੈਂ ਨਾਮ ਨਹੀਂ ਬਹੁਤਾ ਲੈਣਾ ਚਾਹੁੰਦਾ, ਸਾਰੇ ਮੇਰੇ ਭਰਾ ਨੇ, ਕਿਉਂਕਿ ਅਸੀਂ 8-10 ਸਾਲ ਉਧਰ ਕੰਮ ਕੀਤਾ। ਪਰ ਹਮੇਸ਼ਾ ਮੈਂ ਇੱਕ ਗੱਲ ਮੰਨਦਾ ਹੁੰਦਾ ਵੀ ਜਿੱਥੇ ਤੁਸੀਂ ਖੜੇ ਹੋਵੋਗੇ ਆਪਦੇ ਸਟੈਂਡ ਤੇ ਕਾਇਮ ਰਹੋ, ਵਿੱਚ ਬਹਿ ਕੇ ਵਿਰੋਧ ਵਾਲੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅੱਜ ਆਮ ਆਦਮੀ ਪਾਰਟੀ ਅੰਦਰੋਂ ਖੋਖਲੀ ਹੋ ਚੁੱਕੀ ਹੈ ਤੇ ਵਿੱਚ ਬਹਿ ਕੇ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਉਹ ਤੁਸੀਂ ਦੇਖ ਲਿਓ 4 ਜੂਨ ਨੂੰ ਜਦੋਂ ਰਿਜ਼ਲਟ ਆਣਾ ਤਾਂ ਇਹਨਾਂ ਦਾ ਕੀ ਹਸ਼ਰ ਹੋਣਾ।
ਬਿਲਕੁਲ। ਲੋਕ ਸਭਾ ਹਲਕਾ ਸੰਗਰੂਰ ਦਾ ਰਿਜ਼ਲਟ ਕੀ ਲੱਗਦਾ, ਮੁਕਾਬਲਾ ਕਿਸ ਪਾਰਟੀ ਨਾਲ ਲੱਗ ਰਿਹਾ ਤੁਹਾਡਾ?
ਮੁਕਾਬਲਾ ਨਹੀਂ ਜੀ ਹੁੰਦਾ, ਹਰੇਕ ਨੇ ਆਪਦੀ ਆਪਦੀ ਲੜਾਈ ਲੜਨੀ ਹੁੰਦੀ ਹੈ। ਚਲੋ ਜਿੱਤਾਂ ਹਾਰਾਂ ਚੱਲਦੀਆਂ ਹੁੰਦੀਆਂ ਨੇ, ਪਰ ਜਿਹੜਾ ਰੁਝਾਨ ਦੇਖ ਕੇ ਲੱਗ ਰਿਹਾ ਹੈ ਪੂਰੇ ਲੋਕ ਸਭਾ ਦਾ, ਉਹ ਇੱਕ ਤਰਫਾ ਮਾਹੌਲ ਚੱਲ ਰਿਹਾ ਹੈ। ਕੱਲਾ ਸੰਗਰੂਰ ਨਹੀਂ, ਸਾਰਾ ਪੰਜਾਬ 'ਚ ਚੱਲ ਰਿਹਾ ਹੈ। ਮੈਂ ਜਲੰਧਰ ਵੀ ਜਾ ਕੇ ਆਇਆ ਚੰਨੀ ਸਾਹਿਬ ਦੀ ਇਲੈਕਸ਼ਨ 'ਚ, ਮੈਂ ਕੱਲ ਅਨੰਦਪੁਰ ਸਾਹਿਬ ਸੀਗਾ ਸਿੰਗਲਾ ਸਾਹਿਬ ਦੀ ਇਲੈਕਸ਼ਨ 'ਚ, ਕਿਉਂਕਿ ਸਿੰਗਲਾ ਸਾਹਿਬ ਵੀ ਬੜੇ ਭਰਾਵਾਂ ਵਰਗੇ ਨੇ। ਤਾਂ ਜਿਹੜਾ ਰੁਝਾਨ ਚੱਲ ਰਿਹਾ ਹੈ ਉਹ ਇੱਕ ਪਾਸਾ ਚੱਲ ਰਿਹਾ ਹੈ, ਕਿਉਂਕਿ ਹਾਥ ਬਦਲੇਗਾ ਹਾਲਾਤ। ਇਹ ਜਿਹੜਾ ਕਾਂਗਰਸ ਪਾਰਟੀ ਨੇ ਨਾਰਾ ਦਿੱਤਾ ਹੋਇਆ, ਔਰ ਬਾਕੀ ਇਹ ਸੱਚੀ ਗੱਲ ਹੈ ਵੀ ਜਿਹਦੇ ਕੋਲੇ ਸੀਟਾਂ ਨੇ ਉਹੀ ਹਾਲਾਤ ਬਦਲ ਸਕਦਾ। ਅੱਜ ਜਿਹੜੇ ਲੋਕ 10-10 20-20 ਸੀਟਾਂ ਦੇ ਉੱਤੇ ਲੋਕ ਸਭਾ ਲੜ ਰਹੇ ਨੇ, ਉਹਨਾਂ ਨੇ ਕੀ ਹਾਲਾਤ ਬਦਲਨੇ ਨੇ? ਅੱਜ ਜੇ ਮੋਦੀ ਨੂੰ ਟੱਕਰ ਦੇਣੀ ਹੈ ਤਾਂ ਰਾਹੁਲ ਗਾਂਧੀ ਦੇ ਸਕਦਾ। ਔਰ ਆਪਾਂ ਭਲੀ ਭਾਂਤੀ ਜਾਣਦੇ ਹਾਂ ਵੀ ਬੀਜੇਪੀ ਦਾ ਜਿਹੜਾ ਏਜੰਡਾ ਹੈ ਪਿਓਰ ਧਾਰਮਿਕ ਦੇ ਤੌਰ ਤੇ ਚੱਲ ਰਿਹਾ ਹੈ, ਔਰ ਧਰਮ ਦੇ ਨਾਮ ਤੇ ਜਿਹੜੀ ਰਾਜਨੀਤੀ ਹੁੰਦੀ ਹੈ ਬੜੀ ਲੰਬੀ ਨਹੀਂ ਪ੍ਰਫੁੱਲਤ ਹੁੰਦੀ। ਮੈਨੂੰ ਵੀ ਲੋਕ ਕਹਿੰਦੇ ਨੇ ਵੀ ਤੂੰ ਹਿੰਦੂ ਹੈ, ਮੈਂ ਕਿਹਾ ਜੀ ਮੈਂ ਬਾਕੀ ਹਿੰਦੂ ਹਾਂ, ਪਰ ਮੈਂ ਉਹ ਹਿੰਦੂ ਨਹੀਂ ਹੈ ਜਿਹੜਾ ਬੀਜੇਪੀ ਵਾਲਾ ਹੈ। ਮੈਂ ਭਾਰਤ ਦਾ ਹਿੰਦੂ ਹਾਂ, ਭਾਜਪਾ ਦਾ ਨਹੀਂ। ਤਾਂ ਬੀਜੇਪੀ ਵਾਲੇ ਤਾਂ ਮੈਨੂੰ ਹਿੰਦੂ ਮੰਨਣ ਤੋਂ ਵੀ ਮਨਾ ਕਰ ਜਾਂਦੇ ਨੇ।
ਤਾਂ ਉਹ ਲੋਕਾਂ ਨੂੰ, ਮੇਰੇ ਭਰਾ ਨੇ ਸਾਰੇ, ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਜਿੱਥੇ ਤੁਸੀਂ ਅੜੇ ਹੋਏ ਹੋ, ਜਿੱਥੇ ਖੜੇ ਹੋਏ ਹੋ ਤਾਂ ਖੜੋ, ਬਿਲਕੁਲ ਆਪਦੀ ਆਪਦੀ ਲੜਾਈ ਲੜੋ, ਸਿਧਾਂਤਾਂ ਦੀ ਲੜਾਈ ਲੜੋ, ਡਿਵੈਲਪਮੈਂਟ ਦੀ ਲੜੋ, ਆਪਦੀ ਕੰਟਰੀ ਦੀ ਲੜੋ, ਆਪਦੀ ਦੇਸ਼ ਦੀ ਲੜੋ, ਪਰ ਇਹ ਧਰਮ ਦੇ ਮੁੱਦਿਆਂ ਨੂੰ ਛੱਡ ਕੇ ਲੜੋ। ਤਾਂ ਧਰਮ ਨਿਰਪੱਖ ਜਿਹੜੀ ਪਾਰਟੀ ਹੈ, ਉਹ ਕਾਂਗਰਸ ਪਾਰਟੀ ਹੈ ਤੇ ਲੋਕ ਸਾਰੇ ਪੰਜਾਬ 'ਚ ਔਰ ਹਿੰਦੁਸਤਾਨ 'ਚ ਵੱਡਾ ਫਤਵਾ ਦੇਣ ਲਈ ਤਿਆਰ ਬੈਠੇ।
ਬਿਲਕੁਲ, ਰਾਮ ਮੰਦਿਰ ਦੀ ਵੇਵ ਨੂੰ ਕਿਵੇਂ ਦੇਖਦੇ ਹੋ ਕਿ ਬੀਜੇਪੀ ਨੇ ਰਾਮ ਮੰਦਿਰ ਬਣਾਇਆ ਜੀ ਉੱਥੇ, ਕਿ ਵੇਵ ਚੱਲੂਗੀ ਐਤਕੀ ਤਾਂ ਬੀਜੇਪੀ ਨੂੰ ਵੋਟਾਂ ਹੀ ਵੋਟਾਂ ਪੈਣੀਆਂ ਨੇ?
ਬਾਈ ਜੀ, ਰਾਮ ਮੰਦਿਰ ਕਦੋਂ ਨਹੀਂ ਸੀ? ਰਾਮ ਮੰਦਿਰ ਸਾਡੇ ਸੰਗਰੂਰ ਵੀ ਹੈ, ਰਾਮ ਮੰਦਿਰ ਸਾਡੇ ਭਵਾਨੀਗੜ੍ਹ ਵੀ ਹੈ, ਮੇਰੇ ਘਰੇ ਰਾਮ ਦਰਬਾਰ ਬਣਿਆ ਹੋਇਆ ਹੈ। ਤਾਂ ਸਾਡੇ ਜਿਹੜਾ ਅੱਜ ਬੀਜੇਪੀ ਦੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਰਾਮ ਨੂੰ ਅਸੀਂ ਲਿਆਏ ਹਾਂ, ਤਾਂ ਮੈਂ ਤਾਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਰਾਮ ਨੂੰ ਤੁਸੀਂ ਕਿੱਥੋਂ ਲੈ ਕੇ ਆਏ ਹੋ? ਕਦੇ ਉਹ ਭਾਸ਼ਾ ਬਦਲਦੇ ਨੇ ਆਪਦੀ ਕਿ ਰਾਮ ਨੂੰ ਅਸੀਂ ਲੈ ਕੇ ਆਏ, ਝੌਂਪੜੀ ਚੋਂ ਲੈ ਕੇ ਮਹਿਲ 'ਚ ਬਿਠਾਤਾ। ਤਾਂ ਜਿਨ੍ਹਾਂ ਨੇ ਸਾਨੂੰ ਮਹਿਲ ਬਖਸ਼ੇ ਨੇ, ਸਾਨੂੰ ਘਰ ਬਖਸ਼ੇ ਨੇ, ਉਹਨਾਂ ਨੂੰ ਤੁਸੀਂ ਮਹਿਲ 'ਚ ਬਿਠਾਉਣ ਵਾਲੇ ਕੌਣ ਹੋ? ਸਾਡੇ ਬਜ਼ੁਰਗਾਂ ਨੇ, ਸਾਡੇ ਪੂਰਵਜਾਂ ਨੇ, ਸਾਡੇ ਪੰਡਤਾਂ ਨੇ, ਜਿਹਨਾਂ ਤੋਂ ਅਸੀਂ ਪੜ੍ਹਿਆ, ਸਾਡੇ ਮਾਸਟਰ ਟੀਚਰਾਂ ਨੇ ਸਾਨੂੰ ਇੱਕੋ ਹੀ ਚੀਜ਼ ਸਿਖਾਈ, ਜਿਹੜੇ ਸਾਡੇ ਸਿਧਾਂਤ ਸੀਗੇ ਵੀ ਰਾਮ ਸਾਡੇ ਦਿਲ 'ਚ ਵੱਸਦਾ ਹੈ, ਰਾਮ ਕਣ ਕਣ 'ਚ ਵੱਸਦਾ ਹੈ। ਤੇ ਇਹ ਲੋਕ ਕਹੀ ਜਾਂਦੇ ਨੇ ਝੌਂਪੜੀ 'ਚੋਂ ਅਸੀਂ ਕੱਢ ਕੇ ਰਾਮ ਨੂੰ ਮਹਿਲ 'ਚ ਲੈ ਗਏ। ਤਾਂ ਪਿਓਰਲੀ ਇੱਕ ਏਜੰਡਾ ਬਣਿਆ ਹੋਇਆ ਹੈ ਔਰ ਧਰਮ ਦੇ ਨਾਮ ਤੇ ਇਹਨਾਂ ਨੇ ਹਿੰਦੂ ਧਰਮ ਦਾ ਵੀ ਬਟਵਾਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਬੀਜੇਪੀ ਨੇ, ਆਰਐਸਐਸ ਨੇ। ਇੱਕ ਹਿੰਦੂਆਂ ਦੀ ਪ੍ਰਜਾਤੀ ਨਵੀਂ ਖੜੀ ਕਰਤੀ ਵੀ ਜਿਹੜੇ ਬੀਜੇਪੀ ਨੂੰ ਮੰਨਣਗੇ ਉਹ ਹਿੰਦੂ ਨੇ, ਦੂਜੇ ਹਿੰਦੂ ਨਹੀਂ ਹੈਗੇ। ਤਾਂ ਮੈਂ ਸਾਰੇ ਹਿੰਦੂਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਸਾਰੇ ਪਾਰਟੀਆਂ ਦੇ ਮੁਖੀ ਹਿੰਦੂ ਨੇ, ਤਾਂ ਚਿੰਤਾ ਨਾ ਕਰੋ, ਵੋਟਾਂ ਹਿੰਦੂਆਂ ਨੂੰ ਹੀ ਜਾਣੀਆਂ ਨੇ। ਰਾਹੁਲ ਗਾਂਧੀ ਵੀ ਹਿੰਦੂ ਹੈ, ਤਾਂ ਜਿਹੜੀਆਂ ਵੋਟਾਂ ਜਾ ਰਹੀਆਂ ਨੇ ਉਹ ਹਿੰਦੂਆਂ ਨੂੰ ਜਾ ਰਹੀਆਂ ਨੇ। ਔਰ 70 ਸਾਲਾਂ ਤੋਂ ਜਿਹੜੀ ਡਿਵੈਲਪਮੈਂਟ ਦੇਸ਼ ਦੀ ਹੋਈ ਹੈ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਇਹਨਾਂ ਨੇ 10 ਸਾਲਾਂ 'ਚ ਬੇੜਾ ਗਰਕ ਕਰਕੇ ਰੱਖਤਾ ਹਿੰਦੁਸਤਾਨ ਦਾ। ਮਹਿੰਗਾਈ ਕਿੱਥੋਂ ਚੱਲ ਕੇ ਕਿੱਥੇ ਪਹੁੰਚ ਗਈ, ਕਿਸੇ ਵੀ ਵਰਗ ਦਾ ਮਤਲਬ ਸੁਧਾਰ ਨਹੀਂ ਹੋ ਰਿਹਾ ਹੈਗਾ, ਆਪਾਂ ਸਭ ਸਮਝ ਰਹੇ ਹਾਂ। ਤਾਂ ਵੱਡੀ ਗੱਲ ਇਹੀ ਹੁੰਦੀ ਹੈ ਵੀ ਆਪਾਂ ਕਿਵੇਂ ਆਪਦੇ ਦੇਸ਼ ਨੂੰ ਸੰਭਾਲ ਸਕਦੇ ਹਾਂ। ਔਰ ਇਹਦਾ ਲੜਾਈ ਹੈ, ਦੇਖੋ, ਲੋਕਤੰਤਰ ਬਚਾਉਣ ਦੀ ਹੋ ਰਹੀ ਹੈ, ਸੰਵਿਧਾਨ ਬਚਾਉਣ ਦੀ ਹੋ ਰਹੀ ਹੈ। ਬੀਜੇਪੀ ਅੱਜ ਓਪਨ ਹੋ ਕੇ ਕਹਿ ਰਹੀ ਹੈ ਵੀ ਅਸੀਂ 400 ਪਾਰ ਜਾਵਾਂਗੇ। ਲੜਾਈ ਤਾਂ ਇੱਕ ਇੱਕ ਸੀਟ ਦੀ ਲੜ ਰਹੇ ਨੇ, ਕੈਂਡੀਡੇਟ ਇਹਨਾਂ ਨੂੰ ਮਿਲ ਨਹੀਂ ਰਹੇ। ਸੰਗਰੂਰ ਦੇ ਵਿੱਚ ਕੀ, ਪੰਜਾਬ ਦੇ ਵਿੱਚ ਲਗਾ ਲਓ, ਇੱਕੋ ਹੀ ਪਾਰਟੀ ਲੜ ਰਹੀ ਹੈ, ਕਾਂਗਰਸ। ਅੱਜ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਉਹ ਕਾਂਗਰਸੀ ਨੇ, ਅੱਜ ਬੀਜੇਪੀ ਦੇ ਕੈਂਡੀਡੇਟ ਨੇ ਉਹ ਕਾਂਗਰਸੀ ਨੇ। ਤਾਂ ਮੈਂ ਤਾਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਲੜੇ ਜਿਹੜਾ ਮਰਜ਼ੀ, ਜਿੱਤੂ ਕਾਂਗਰਸੀ।
ਠੀਕ ਹੈ।
ਤਾਂ ਉਹਨਾਂ ਨੇ ਵੀ ਵਾਪਸ ਆ ਜਾਣਾ ਹੈ। ਤਾਂ ਚਿੰਤਾ ਨਾ ਕਰੋ, ਜੇ ਇੱਕ ਅੱਧੀ ਸੀਟ ਕੋਈ ਜਾਂਦੀ ਵੀ ਹੈ, ਉਹ ਵੀ ਕਾਂਗਰਸੀ ਬੰਦੇ ਹੀ ਜਿੱਤੂਗਾ। ਕਾਂਗਰਸ ਦੀ ਸੀਟ ਕਾਂਗਰਸ ਦੀ ਝੋਲੀ ਪੈਣੀ।
ਪੰਜਾਬ 'ਚ 13 ਸੀਟਾਂ 'ਚੋਂ ਕਿੰਨੀਆਂ ਸੀਟਾਂ ਕਾਂਗਰਸ ਪਾਰਟੀ ਨੂੰ ਆਉਣਗੀਆਂ, ਕੀ ਅਨੁਮਾਨ ਆ ਤੁਹਾਡਾ?
ਭਗਵੰਤ ਮਾਨ ਜੀ ਕਹਿੰਦੇ ਹੁੰਦੇ ਨੇ 13-0, ਤਾਂ 13-0 ਹੀ ਆਉਣਗੀਆਂ।
ਅੱਛਾ।
ਹਾਂ।
0-13 ਹੋਊ ਵੀ ਪੁੱਠੀ ਹੋ ਜੂਗੀ ਉਹ?
ਨਹੀਂ ਨਹੀਂ, ਕਾਂਗਰਸ ਦੀਆਂ 13-0 ਨੇ, ਉਹਨਾਂ ਦਾ ਉਹਨਾਂ ਨੂੰ ਪਤਾ ਹੋਵੇਗਾ।
ਬਿਲਕੁਲ ਜੀ, ਦਿਨੇਸ਼ ਬਾਂਸਲ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ, ਹੁਣ ਆਮ ਆਦਮੀ ਪਾਰਟੀ 'ਚ ਸਨ ਪਹਿਲਾਂ। ਸੋ ਅੱਜ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਕਾਫਲਾ ਭਵਾਨੀਗੜ੍ਹ ਤੋਂ ਰਵਾਨਾ ਹੋਇਆ। ਭਵਾਨੀਗੜ੍ਹ ਤੋਂ ਰਵਾਨਾ ਹੋਣ ਤੋਂ ਬਾਅਦ ਸੰਗਰੂਰ ਪਹੁੰਚੇਗਾ, ਸੰਗਰੂਰ ਤੋਂ ਬਾਅਦ ਧੂਰੀ ਪਹੁੰਚੇਗਾ। ਯਾਨੀ ਕਿ ਅੱਜ ਲਾਸਟ ਦਿਨ ਕੰਪੇਨ ਦਾ, ਲਾਸਟ ਦਿਨ ਪ੍ਰਚਾਰ ਦਾ, ਜਿਸ ਲਈ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਅੱਜ ਵੱਡੀ ਪੱਧਰ ਤੇ ਆਪਣੇ ਰੋਡ ਸ਼ੋਅ ਕਰ ਰਹੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.